ਅੱਜ ਗੱਲ ਕਰਾਂਗੇ ਜੀ ਪੰਜਾਬ ਵਿੱਚ ਵੱਧ ਰਿਹਾ ਰਸ਼ ਨਸ਼ਿਆਂ ਦਾ ਰੁਝਾਨ। ਪੰਜਾਬ ਵਿੱਚ ਲਗਾਤਾਰ ਦਿਨ ਪਰ ਦਿਨ ਨਸ਼ਿਆਂ ਦਾ ਰੁਝਾਨ ਵੱਧ ਰਿਹਾ। ਇਹ ਕਿਹਨਾਂ ਗੱਲਾਂ ਕਰਕੇ ਵੱਧ ਰਿਹਾ, ਕਿਉਂ ਵੱਧ ਰਿਹਾ? ਕਿਉਂਕਿ ਅਸੀਂ ਇੱਕ ਗੱਲ ਨੌਜਵਾਨੀ ਦੀ ਵੇਖਦੇ ਹਾਂ ਕਿ ਜੇ ਕੋਈ ਚਾਰ ਮੁੰਡੇ ਇਕੱਠੇ ਹੁੰਦੇ ਨੇ, ਉਹ ਇੱਕ ਇੱਕ ਦੋ ਜਣੇ ਵਿੱਚੋਂ ਨਸ਼ਾ ਕਰਦੇ ਹੋਣਗੇ ਅਤੇ ਉਹ ਦੂਸਰੇ ਨੂੰ ਕਹਿਣਗੇ, ਯਾਰ ਚੱਲ ਕੋਈ ਨਹੀਂ ਲਾ ਲੈ। ਉਹ ਦੂਸਰਾ ਇਹ ਗੱਲ ਨਹੀਂ ਸਮਝਦਾ ਕਿ ਮੈਂ ਉਹ ਚੀਜ਼ ਮੇਰੇ ਲਈ ਬੈਨੀਫਿਸ਼ੀਅਰ ਹੈ ਜਾਂ ਕਿ ਉਸ ਚੀਜ਼ ਦਾ ਨੁਕਸਾਨ ਕੀ ਹੈ। ਉਹ ਕਹਿੰਦਾ ਚੱਲ ਇਹ ਦੋਵੇਂ ਲਾਉਣ ਡੇ, ਮੈਂ ਵੀ ਲਾ ਲੈਂਦਾ। ਇਹ ਚੀਜ਼ਾਂ ਸਭ ਤੋਂ ਮਾੜੀਆਂ ਨੇ। ਸਭ ਤੋਂ ਪਹਿਲਾਂ ਇਹਨਾਂ ਗੱਲਾਂ ਨੂੰ ਸਮਝਣਾ ਪਏਗਾ, ਇਹਨਾਂ ਚੀਜ਼ਾਂ ਨੂੰ ਸਮਝਣਾ ਪਏਗਾ ਕਿ ਅਸੀਂ ਕੀ ਗਲਤ ਕਰ ਰਹੇ ਹਾਂ, ਕਿਹੜੀਆਂ ਚੀਜ਼ਾਂ ਸਾਡੇ ਲਈ ਫਾਇਦੇਮੰਦ ਨੇ। ਜੇ ਨਸ਼ਿਆਂ ਦੀ ਗੱਲ ਕਰੀਏ, ਅੱਜ ਨਸ਼ਾ ਸਾਡੇ ਲਈ ਦਿਨ ਬਰ ਦਿਨ ਵੱਧਦਾ ਇਸ ਕਰਕੇ ਪਿਆ ਹੈ ਕਿਉਂਕਿ ਨਸ਼ਾ ਜਿਹੜਾ ਬਾਹਰੋਂ ਆਇਆ, ਉਹ ਅੱਜ ਦੇ ਸਮੇਂ ਵਿੱਚ ਕਿਸੇ ਵੀ ਅਦਾਰੇ ਵਾਂਗੂ ਕਹਿ ਲਈਏ, ਕਿਸੇ ਵੀ ਪੰਜਾਬ ਦੇ ਅਦਾਰੇ ਵਿੱਚ ਗੱਲ ਕਰੀਏ ਜਿਹੜੇ ਨਸ਼ਾ ਫੜਦੇ ਨੇ ਕਿ ਅੱਜ ਨਸ਼ਾ ਫੜ ਲਿਆ ਜੀ, ਤਿੰਨ ਕਿਲੋ ਹੈਰੋਇਨ ਫੜ ਲਈ ਜਾਂ ਤਿੰਨ ਕਿਲੋ ਚਿੱਟਾ ਫੜਿਆ, ਇਹ ਫੜਿਆ, ਉਹ ਫੜਿਆ, ਉਹਨੂੰ ਡਿਸਟਰੋਏ ਨਹੀਂ ਕੀਤਾ ਜਾਂਦਾ, ਖਤਮ ਨਹੀਂ ਕੀਤਾ ਜਾਂਦਾ। ਉਸ ਨੂੰ ਸਗੋਂ ਉੱਥੇ ਰੱਖ ਲਿੱਤਾ ਜਾਂਦਾ ਹੈ, ਦਿਖਾਵੇ 'ਚ ਫੋਟੋਆਂ ਖਿੱਚ ਕੇ ਬਸ ਪਾਸ ਆਊਟ ਕਰ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਸਾਡੇ ਕੋਲ ਕੀ ਰਹਿ ਜਾਂਦਾ ਕਿ ਹਾਂਜੀ ਸਾਡੇ ਕੋਲ ਫੋਟੋ ਆ ਗਈ, ਅਸੀਂ ਬੜੇ ਖੁਸ਼ ਹਾਂ ਜੀ, ਫੜ ਲਿਆ ਚਿੱਟਾ, ਨਸ਼ਾ ਫੜ ਲਿਆ। ਨਸ਼ਾ ਕੀ ਹੈ, ਉਹ ਥੋੜ੍ਹੀ ਥੋੜ੍ਹੀ ਕੁਆਂਟਿਟੀ 'ਚ ਸਾਰਿਆਂ 'ਚ ਵੰਡ ਦਿੱਤਾ ਜਾਂਦਾ। ਕਦੇ ਕਿਸੇ ਨੂੰ ਵੇਚਤਾ, ਕਦੇ ਕਿਸੇ ਨੂੰ ਵੇਚਤਾ, ਉਹ ਉਹੀ ਸਪਲਾਈ ਪੰਜਾਬ 'ਚ ਫੇਰ ਦੁਬਾਰਾ ਹੋ ਜਾਂਦੀ ਹੈ। ਘੱਟੋ ਘੱਟ ਉਸ ਨੂੰ ਡਿਸਟਰੋਏ ਤਾਂ ਕੀਤਾ ਜਾਵੇ। ਡਿਸਟਰੋਏ ਕਰਨਾ, ਖਤਮ ਕਰਨਾ, ਤਾਂ ਹੀ ਕੁਛ ਪੰਜਾਬ 'ਚ ਨਸ਼ਾ ਘਟੇਗਾ। ਜੇ ਅਸੀਂ ਆਪ ਹੀ ਪੰਜਾਬ ਵਿੱਚ ਫੜ ਕੇ ਅਤੇ ਆਪ ਹੀ ਉਸ ਨੂੰ ਅੱਗੇ ਵਧਾ ਰਹੇ ਹਾਂ, ਤਾਂ ਉਸ ਦੇ ਨਾਲ ਕਿਸ ਤਰ੍ਹਾਂ ਕਿਸ ਤਰ੍ਹਾਂ ਖਤਮ ਹੋ ਜਾਏਗਾ ਨਸ਼ਾ? ਨਸ਼ਾ ਵੱਧ ਇਸ ਕਰਕੇ ਰਿਹਾ, ਪੀਣ ਵਾਲੇ ਘੱਟ, ਪਿਲਾਉਣ ਵਾਲੇ ਜ਼ਿਆਦਾ ਨੇ। ਨਸ਼ਾ ਕਰਨ ਵਾਲੇ ਘੱਟ, ਨਸ਼ਾ ਕਰਾਉਣ ਵਾਲੇ ਜ਼ਿਆਦਾ ਨੇ, ਕਿਉਂਕਿ ਸਾਰਿਆਂ ਨੂੰ ਇਹੀ ਚੀਜ਼ ਹੈ ਕਿ ਬਸ ਸਾਡੀਆਂ ਜੇਬਾਂ 'ਚ ਕੁਛ ਨਾ ਕੁਛ ਪੈਂਦਾ ਰਹੇ। ਖਾਸ ਕਰਕੇ ਮਸਲਾ ਜੇਬਾਂ ਦਾ ਬਣਿਆ ਹੋਇਆ। ਜੇ ਗੱਲ ਕੀਤੀ ਜਾਵੇ ਪੰਜਾਬ ਦੇ ਨਸ਼ੇ ਦੀ, ਨਸ਼ੇ ਦੇ ਵਿੱਚ ਤਾਂ ਪੂਰਾ ਪੰਜਾਬ ਹੀ ਡੁੱਬ ਗਿਆ। ਅੱਧੇ ਨਾਲੋਂ ਵੱਧ ਨੌਜਵਾਨੀ ਖਤਮ ਹੋ ਗਈ ਹੈ ਜਿਹੜੀ ਨਸ਼ੇ ਨੇ ਮਾਰਤੀ ਹੈ। ਚਲੋ ਜਿਹੜੇ ਸਾਡੇ ਵੀਰ ਬਾਹਰਲੇ ਮੁਲਕਾਂ 'ਚ ਚਲੇ ਗਏ ਨੇ ਜਾਂ ਕੋਈ ਆਪਣੇ ਕੰਮਾਂ ਕਾਰਾਂ 'ਚ ਲੱਗ ਗਏ ਨੇ, ਉਹਨਾਂ ਦੀ ਗੱਲ ਵੱਖ ਹੈ, ਪਰ ਜਿਹੜੇ ਨੌਜਵਾਨ ਨਸ਼ਿਆਂ 'ਚ ਲੱਗ ਗਏ ਨੇ, ਉਹਨਾਂ ਨੂੰ ਅਸੀਂ ਆਪ ਬੜਾਵਾ ਦੇ ਰਹੇ ਹਾਂ। ਕਿਉਂ ਖਤਮ ਕਰਾਉਣਾ? ਜਿੱਥੇ ਅਸੀਂ ਨਸ਼ਾ ਖਤਮ ਕਰਾਉਣ ਵਿੱਚ ਆਪਣੇ ਆਪ ਨੂੰ ਦਿਖਾਉਂਦੇ ਹਾਂ ਜੀ ਅਸੀਂ ਇੰਨੇ ਕਿੱਲੋ ਆਹ ਫੜਿਆ, ਇੰਨੇ ਕਿੱਲੋ ਆਹ ਫੜਿਆ, ਇੱਥੇ ਇਸ ਬੰਦੇ ਨੂੰ ਫੜ ਲਿਆ। ਬੰਦਾ ਤਾਂ ਤੁਸੀਂ ਫੜ ਲਿਆ, ਨਸ਼ਾ ਵੀ ਫੜ ਲਿਆ, ਪਰ ਨਸ਼ਾ ਜਾਏਗਾ ਕਿੱਥੇ? ਮੁੜ ਕੇ ਤੁਸੀਂ ਉਸ ਨੂੰ ਪੂਰੇ ਉਹਦੇ 'ਚ ਏਰੀਏ 'ਚ ਵੰਡ ਦਿੰਦੇ ਹੋ, ਨਸ਼ਾ ਵਧੇਗਾ ਹੀ। ਇੱਕ ਸਿਰਫ ਕਿਸ ਚੀਜ਼ ਕਰਕੇ ਕਿ ਸਾਡੇ ਇਨਕਮ ਦਾ ਇੱਕ ਸਾਈਡ ਬਿਜ਼ਨਸ ਬਣਿਆ ਰਹੇ। ਇਹ ਚੀਜ਼ਾਂ ਨੂੰ ਦੇਖਦੇ ਹਾਂ ਅੱਜ ਪੰਜਾਬ ਦੇ ਵਿੱਚ ਨਸ਼ਾ ਵੱਧਦਾ ਪਿਆ।
ਨਸ਼ਾ ਵਧਾਉਣ ਦਾ ਕਾਰਨ ਵੀ ਇਹੀ ਹੈ, ਨਸ਼ਾ ਪੀਣ ਵਾਲੇ ਘੱਟ ਅਤੇ ਪਿਲਾਉਣ ਵਾਲੇ ਜ਼ਿਆਦਾ। ਇਹ ਚੀਜ਼ਾਂ ਨੂੰ ਸਮਝੋ ਕਿ ਨਸ਼ਾ ਅਸੀਂ ਕਰਨਾ ਨਹੀਂ। ਨੌਜਵਾਨੀ ਨੂੰ ਪਹਿਲਾਂ ਇਹ ਸੁਨੇਹਾ ਦਿਆਂਗਾ, ਨਸ਼ਾ ਨਹੀਂ ਕਰਨਾ, ਨਸ਼ੇ ਨੂੰ ਖਤਮ ਕਰਾਉਣਾ ਹੈ, ਚਾਹੇ ਉਹ ਕਿਤੇ ਵੀ ਹੋਵੇ, ਕਿਸੇ ਜਗ੍ਹਾ 'ਤੇ ਹੋਵੇ। ਕਿਸੇ ਨੂੰ ਪੀਂਦਾ ਦੇਖ ਕੇ, ਕਰਦਾ ਦੇਖ ਕੇ ਉਸਦੇ ਵਰਗੇ ਨਹੀਂ ਬਣਨਾ। ਉਸ ਤੋਂ ਕੁਛ ਸਿੱਖ ਕੇ, ਉਸ ਤੋਂ ਕੁਛ ਲੈ ਕੇ ਸਿੱਖਿਆ ਅਤੇ ਇਹ ਕਹਿਣਾ ਕਿ ਇਹ ਚੀਜ਼ ਗਲਤ ਹੈ, ਨਹੀਂ ਕਰਨ ਦੇਣਾ ਉਸਨੂੰ ਵੀ, ਉਸਨੂੰ ਵੀ ਰੋਕਣਾ ਕਿਸੇ ਨਾ ਕਿਸੇ ਢੰਗ ਨਾਲ। ਅੱਜ ਜੋ ਲੱਗੇ ਹੋਏ ਨੇ, ਮੈਂ ਉਹਨਾਂ ਨੂੰ ਇਹੀ ਕਹੂੰਗਾ, ਵੀਰੋ ਛੱਡੋ ਆਪਣਾ ਨਸ਼ਾ। ਇਸ ਨਸ਼ਾ ਦਲਦਲ ਇਹੋ ਜਿਹੀ ਹੈ ਜਿਹਦੇ ਵਿੱਚੋਂ ਤੁਸੀਂ ਅੱਜ ਦੇ ਸਮੇਂ 'ਚ ਨਿਕਲ ਨਹੀਂ ਸਕਦੇ। ਸੋ ਇਹ ਰਿਕੁਐਸਟ ਕਰਦਾ ਹਾਂ ਸਾਰਿਆਂ ਨੂੰ ਕਿ ਜਿੰਨਾ ਹੋ ਸਕਾ ਨਸ਼ੇ ਤੋਂ ਦੂਰ ਰਹੋ, ਪੰਜਾਬ ਨੂੰ ਬਚਾਓ, ਪੰਜਾਬੀਅਤ ਨੂੰ ਬਚਾਓ, ਆਪਣੇ ਵਿਰਸੇ ਨੂੰ ਬਚਾਓ। ਧੰਨਵਾਦ ਜੀ।